ਲਓ ਵੀ ਸੱਜਣੋ, ਟਿਕਟ ਆਪਾਂ ਬਾਏ ਕਰ ਲਈ ਹੈ। ਆਹ ਵਾਲੇ ਝੂਲੇ ਦੀ ਹੈ। ਨਹੀਂ ਨਹੀਂ, 4 ਤਰੀਕ, ਪਿੰਡ Mamdot, mata nehra wali. ਹਾਂਜੀ, welcome back to the channel guys, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ mahi music studio ਤੇ। ਲਓ ਵੀ ਮਿੱਤਰੋ, ਹੁਣ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ ਥੰਬਨੇਲ ਤੇ ਟਾਈਟਲ ਵੇਖ ਕੇ ਕਿ ਅੱਜ ਆਪਾਂ ਕਿੱਥੇ ਜਾ ਰਹੇ ਆ। ਤੇ ਰੈਡੀ ਸ਼ੈਡੀ ਆਪਾਂ ਹੋ ਗਏ ਆ ਤੇ ਲਖਾਰੀ ਆ ਰਿਹਾ। ਉਸ ਤੋਂ ਪਹਿਲਾਂ ਕਿ ਆਪਾਂ ਮੈਗੀ ਖਾਈਏ ਤੇ ਫੇਰ ਆਪਾਂ ਚੱਲਦੇ ਖਾ ਕੇ ਮੈਗੀ। ਲਓ ਵੀ ਸੱਜਣੋ, ਮੈਗੀ ਆਪਣੀ ਆ ਗਈ ਆ ਤੇ ਖਾ ਕੇ ਮੈਗੀ ਤੇ ਉਸ ਤੋਂ ਬਾਅਦ ਚ ਆਪਾਂ ਫਿਰ ਨਿਕਲਦੇ ਆ ਸਿੱਧਾ mata nehra wali ਦੇ ਮੇਲੇ ਤੇ ਜਾ ਕੇ ਉੱਥੋਂ ਦਾ ਫੂਡ ਕਰਦੇ ਟਰਾਈ। ਚਲੋ ਮਿਲਦੇ ਆ ਫਿਰ।
I wonder if we'll make it through this summer. Just wanna touch like back when we were younger. Yeah. Why don't you love me, love me, love me?
ਲਓ ਵੀ ਸੱਜਣੋ, ਲਖਾਰੀ ਪਹੁੰਚ ਚੁੱਕਿਆ ਅੱਧੇ ਘੰਟੇ ਬਾਅਦ। ਹਾਂ, ਕਿਵੇਂ ਆ?
ਵਧੀਆ ਜਾਨ।
ਠੀਕ ਹੈ, ਮਸਾਂ ਹੀ ਆਇਆ ਗੁਰੂ।
ਓਕੇ। ਯਾਰ ਮੀਂਹ ਪੈ ਗਿਆ ਸੀ ਅੱਜ।
ਚਲੀਏ ਫਿਰ?
ਹੋਰ।
ਚਲੋ ਉੱਥੇ ਜਾ ਕੇ ਮਿਲਦੇ ਫਿਰ। ਲਓ ਵੀ ਸੱਜਣੋ, ਯਾਰ ਦੋਸਤ ਆਪਣਾ ਇੱਕ ਹੋਰ ਆ ਰਿਹਾ ਤੇ ਆਪਾਂ ਖੜੇ ਹੋਏ ਆ ਹੁਣ ਇਸ ਟਾਈਮ Mamdot ਦੇ ਬਾਜ਼ਾਰ 'ਚ। ਤੇ ਕੌਣ ਗੁਸਤਾਖ ਆ ਰਿਹਾ ਨਾ?
ਹਾਂਜੀ।
ਗੁਸਤਾਖ ਆ ਰਿਹਾ, ਫਿਰ ਗੁਸਤਾਖ ਨੂੰ ਲੈ ਕੇ ਇਕੱਠੇ ਹੀ ਆਪਾਂ ਇੱਥੋਂ ਚੱਲਦੇ ਆ, ਕਰਦੇ ਆ ਵੇਟ ਫਿਰ ਉਹਦੀ।
A few moments later.
ਲਓ ਵੀ ਸੱਜਣੋ, ਸੱਜਣ ਆਪਣਾ ਇੱਕ ਹੋਰ ਪਹੁੰਚ ਚੁੱਕਿਆ। ਕਿਵੇਂ ਆ ਮਾਮਾ?
ਵਧੀਆ।
ਇੰਨੀ ਲੇਟ ਕਰਾਤਾ ਈ।
ਉਹ ਯਾਰ।
अबे जल्दी बोल, कल सुबह पनवेल निकलना है।
ਪੈਦਲ।
ਅੱਛਾ, ਪੈਦਲ ਪੈਦਲ ਯਾਤਰਾ, ਠੀਕ ਹੈ। ਯਾਰ ਹੁਣ ਆਪਾਂ ਜਾ ਰਹੇ ਹਾਂ ਪੈਦਲ ਪੈਦਲ ਮੇਲੇ ਤੇ, ਤੇ ਮੇਲੇ ਦੇ ਲਗਭਗ ਆਪਾਂ ਅੰਦਰ ਪਹੁੰਚ ਹੀ ਚੁੱਕੇ ਹਾਂ, ਥੋੜਾ ਜਿਹਾ ਹੀ ਦੂਰ ਰਹਿ ਗਏ ਹਾਂ। ਹਾਂ, ਕੀ ਹਾਲ ਹੈ ਬ੍ਰਦਰ? ਠੀਕ ਹੈ, ਕਾਇਮ ਹੈ?
ਹੋਰ।
ਵਧੀਆ, ਘੁੰਮ ਆਇਆ ਮੇਲਾ?
ਹੋਰ ਘੁੰਮ ਆਇਆ ਫਿਰ।
ਹੋਰ ਠੀਕ ਹੈ, ਚੱਲ ਠੀਕ, ਮਿਲਦੇ।
ਗੱਬਰ ਦਾ ਭਾਂਜਾ ਜੀ।
ਲਓ ਵੀ ਸੱਜਣੋ, ਹੁਣ ਆਪਾਂ ਬਸ ਮੇਲੇ ਤੇ ਪਹੁੰਚਣ ਹੀ ਵਾਲੇ ਆ ਤੇ ਮੇਲੇ ਤੇ ਆਪਾਂ ਲਗਭਗ ਐਂਟਰੀ ਕਰ ਹੀ ਗਏ ਹਨਾ, ਉਹ ਪਿੱਛੋਂ ਹੀ ਐਂਟਰੀ ਹੋ ਗਈ ਸੀਗੀ।
ਹਾਂਜੀ, ਐਂਟਰੀ।
ਤੇ ਮੇਲਾ ਤੁਸੀਂ ਵੇਖਿਓ, ਬਹੁਤ ਹੀ ਘੈਂਟ ਮੇਲਾ ਯਾਰ। mata nehra wali ਦਾ ਮੇਲਾ ਪਿੰਡ Mamdot, ਡਿਸਟ੍ਰਿਕਟ Ferozpur ਚ ਲੱਗਦਾ। ਹੱਲੇ 4 ਨੂੰ ਹੈ ਨਾ?
ਹਾਂਜੀ ਹਾਂਜੀ,
ਹੱਲੇ ਤਾਂ 4 ਨੂੰ ਵਾ ਵੀਰੇ, ਸਾਰੇ ਜਣੇ ਜ਼ਰੂਰ ਇੱਥੇ ਆਇਓ। 4 ਤਰੀਕ, ਪਿੰਡ Mamdot, mata nehra wali. ਲਓ ਵੀ ਸੱਜਣੋ, ਮੇਲੇ 'ਚ ਆਪਾਂ ਲਗਭਗ ਪਹੁੰਚ ਗਏ ਆ। ਤੁਸੀਂ ਕਰੋ ਮੇਲੇ ਦਾ ਵਿਊ ਚੈੱਕ। ਤੇ ਮੁੰਡੇ ਸੇਵਾ ਕਰ ਰਹੇ ਨੇ। ਹਾਂ ਸੇਵਾਦਾਰੋ, ਕਿਵੇਂ? ਚਿੱਕੜ ਫੁੱਲੇ, ਕਰੋ ਤੁਸੀਂ ਇੰਜੋਏ ਮੇਲਾ।
Hold me close till I get up. Time is barely on our side. I don't wanna waste what's left. The storms we chase are leading us, and love is all we'll ever trust. Yeah, no, I don't wanna waste what's left. And on we'll go, through the wastelands, through the highways, till my shadow turns to sun rays. And on and on we'll go.
ਲਓ ਵੀ ਸੱਜਣੋ, ਟਿਕਟ ਆਪਾਂ ਬਾਏ ਕਰ ਲਈ ਹੈ ਆਹ ਵਾਲੇ ਝੂਟੇ ਦੀ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਸਿੱਧਾ, ਕੀ ਕਹਿੰਦੇ ਨੇ ਇਹਨੂੰ? ਆ ਬਾਈ ਨੂੰ ਡਰ ਲੱਗ ਰਿਹਾ, ਕਹਿੰਦਾ ਮੈਂ ਬਾਥਰੂਮ ਹੋਵਾਂ ਪਹਿਲਾਂ, ਕਿਤੇ ਮੇਰਾ ਮੂੰਹ ਨਾ ਨਿਕਲ ਜਾਏ। ਚੱਲੀਏ ਫਿਰ? ਹਾਂ, ਚਲੋ ਫਿਰ ਉੱਤੇ ਜਾ ਕੇ ਮਿਲਦੇ ਤੁਹਾਨੂੰ। ਕਹਿੰਦੇ ਨੇ ਮੁੰਡੇ ਲੱਗ ਚੁੱਕੇ ਨੇ।
ਤੁਸੀਂ ਹੋ ਯਾਰ।
ਹਾਂ, ਹੁਣ ਮਾਮਾ ਟਿਕਟ ਨਹੀਂ ਮੁੜਨੀ ਉਹਨਾਂ ਦੀ, ਹੁਣ ਜਾਣਾ ਪੈਣਾ। ਉਹ ਕਹਿੰਦੇ ਲੜਾਈ ਹੋ ਗਈ। ਲੋ ਵੀ ਸੱਜਣੋ, ਬਹਿ ਚੁੱਕੇ ਆ ਕਮਲ ਝੂਟੇ ਦੇ ਵਿੱਚ, ਚੈੱਕ ਕਰੋ ਮਾਹੌਲ। ਹਾਂਜੀ, ਕੀ ਫੀਲ ਕਰ ਰਹੇ ਹੋ?
ਅਜੇ ਤਾਂ ਕੁਛ ਨਹੀਂ।
ਹੱਲੇ ਨਹੀਂ ਕੁਝ ਹੋ ਜਾਂਦਾ ਹੁਣੇ ਫੀਲ। ਨਹੀਂ ਨਹੀਂ।
ਡਰ।
ਮੈਨੂੰ ਡਰ ਹੀ ਨਹੀਂ ਲੱਗਦਾ ਪਿਆ।
ਬਲਾਸਟ ਸੀਗਾ।
ਕਹਿੰਦੇ ਮੁੰਡਾ ਵਲੌਗ ਦੀ ਹਾਈਲਾਈਟ ਬਣਾ ਲਈ, ਉਹਨੂੰ ਕਹਿ ਰਿਹਾ ਡਰ।
ਤੈਨੂੰ ਧੱਕਾ ਦੇ
ਉਹਨੂੰ ਨਹੀਂ ਲੱਗ ਰਿਹਾ ਡਰ।
ਧੱਕਾ ਨਹੀਂ ਦੇਣਾ, ਧੱਕਾ ਨਹੀਂ ਦੇਣਾ।
ਯਾਰ ਡਰ।
ਓ ਯਾਰ, ਡਰਾਂ ਕਿਉਂ?
ਇਹਨੂੰ ਭੂਤਾਂ ਵਾਲੀ ਮੂਵੀ ਵਿਖਾ ਦਈਏ ਤੇ ਫਿਰ ਡਰ ਜਾਏਗਾ।
ਉੱਤੇ ਬੈਠੇ ਬੈਠੇ।
ਡਰ ਲੱਗਦਾ।
ਲਾਡੇ, ਕਿੱਥੋਂ?
ਮੈਂ Mamdot ਤੋਂ।
ਤੈਨੂੰ ਵਲੌਗ 'ਚ ਲੈ ਲਿਆ, ਕੋਈ ਚੱਕਰ ਤੇ ਨਹੀਂ?
ਨਾ ਨਾ।
ਬਸ ਠੀਕ ਆ ਫਿਰ। ਲਓ ਵੀ ਸੱਜਣੋ, ਕਹਿੰਦੇ ਪੂਰਾ ਨਜ਼ਾਰਾ ਆ ਰਿਹਾ।
ਹਾਂਜੀ, ਆ ਵੇਖੋ ਜੀ, ਥੱਲੇ ਪਰਲੀ ਸਾਈਡ ਬੇੜੀ ਚੱਲ ਰਹੀ ਏ, ਉਹ ਜਾਂਦੀ ਏ। ਅਸੀਂ ਬੇੜੀ ਤੇ ਆਪ ਹੀ ਨਹੀਂ ਉਡਾ ਲਿਆ ਮੇਲਾ।
ਬੇੜੀ ਤੇ ਨਾ ਉਹ ਮਜ਼ਾ ਨਹੀਂ ਹੈਗਾ।
ਹਾਂਜੀ, ਜਾਣ ਕਹਿੰਦੀ ਇਹਦੇ ਤੇ ਝੂਟਾ ਲੈਣਾ, ਮੈਂ ਕਿਹਾ ਠੀਕ ਹੈ।
ਬਾਹਰ ਰੋਕਦੇ ਰੋਕਦੇ ਇੱਥੇ ਕੀ, ਮੈਨੂੰ ਲੱਗਦਾ ਆਪਾਂ ਨੂੰ ਥੱਲੇ ਹੀ ਰੋਕੇਗਾ ਸਾਲਾ।
ਨਹੀਂ ਨਹੀਂ,
ਹੈਨਾ? ਸ਼ਾਰਟ ਨਹੀਂ ਜਾਣ ਇੱਕ ਫਲੈਸ਼ ਜਗਾ ਕੇ ਲਈ।
ਉਹ ਸਾਹਮਣੇ ਵੇਖੋ ਜੀ, ਮਾਤਾ ਦਾ ਮੰਦਿਰ ਆ, ਬਹੁਤ ਵਧੀਆ ਸਜਾਇਆ। ਆਹ ਵੇ ਹਬੀ ਹਰੀ, ਆਹ ਵੇਖੋ ਜੀ, ਸਾਡੇ ਨਾਲ ਦੇ ਵੀ ਬੈਠੇ ਹੋਏ ਨੇ।
ਗਾਇਜ਼, ਇਸ ਟਾਈਮ ਆਪਾਂ ਨੂੰ ਬਹੁਤ ਹੀ ਜ਼ਿਆਦਾ ਉੱਪਰ ਉਹਨੇ ਰੋਕਿਆ ਹੋਇਆ ਝੂਟੇ ਨੇ। ਲੋ ਵੀ ਗਾਇਜ਼, ਹੁਣ ਆਪਾਂ ਝੂਟੇ ਲੈ ਚੁੱਕੇ ਆ ਕਮਲ ਦੇ ਉੱਤੇ। ਇਸ ਤੋਂ ਬਾਅਦ ਜੋ ਆਪਾਂ ਹੁਣ ਮੇਲਾ ਥੋੜਾ ਬਹੁਤ ਐਕਸਪਲੋਰ ਕਰਦੇ ਆ। ਇਸ ਤੋਂ ਬਾਅਦ ਜੋ ਲੇਟ ਆ ਰਹੇ ਆ, ਰਬੀ ਨੂੰ ਚੱਕਰ ਆ ਰਹੇ ਨੇ। ਅਭੀ, ਓ ਅਭੀ ਵੀਰ, ਝੂਟੇ ਦਾ ਰਿਵਿਊ ਦਿਓ ਮਾੜਾ ਜਿਹਾ, ਕਿੱਦਾਂ ਲੱਗਾ?
बाप को भेज, तेरे बस की बात नहीं।
ਅਭੀ ਨਹੀਂ ਦਿੰਦਾ।
ਹੈ?
ਚੱਕਰ ਆਈ।
ਚੱਕਰ ਆ ਰਹੇ?
ਵੀ ਗਿਆ, ਨਹੀਂ ਲੈਣਾ ਝੂਟਾ, ਫੇਰ ਧੱਕੇ ਨਾਲ।
ਚਲੋ ਕੋਈ ਗੱਲ ਨਹੀਂ, ਕੋਈ ਹੁਣ ਕਿਹੜਾ ਲੈਣਾ ਫਿਰ?
ਕੋਈ ਵੀ ਨਹੀਂ।
ਹੁਣ ਮੇਲਾ ਥੋੜਾ ਐਕਸਪਲੋਰ ਕਰੀਏ। ਲੋ ਵੀ ਅਭੀ ਨੂੰ ਚੱਕਰ ਆ ਰਹੇ ਆ। ਇਸ ਤੋਂ ਬਾਅਦ ਚੋਂ ਆਪਾਂ ਥੋੜਾ ਬਹੁਤ ਘੁੰਮ ਕੇ ਫਿਰ ਚੱਲਦੇ ਘਰੇ। ਕੱਲ ਫਿਰ ਇੱਥੇ ਹੀ ਮਿਲਾਂਗੇ। ਲੋ ਵੀ ਗਾਇਸ, ਅਭੀ ਨੂੰ ਘਬਰਾਹਟ ਹੋ ਰਹੀ ਬੜੀ ਜ਼ਿਆਦਾ, ਇਸ ਕਰਕੇ ਆਪਾਂ ਹੁਣ ਸਿੱਧਾ ਚੱਲੀਏ ਘਰੇ, ਇਸ ਤੋਂ ਪਹਿਲਾਂ ਕਿ ਦੁਕਾਨਾਂ ਸਾਰੀਆਂ ਮੈਡੀਕਲ ਬੰਦ ਹੋ ਜਾਣ। ਤੇ ਇਹ ਵਲੌਗ ਨੂੰ ਆਪਾਂ ਕੱਲ ਕੰਟੀਨਿਊ ਕਰਦੇ ਆਂ, ਜਾਂ ਇਹਦਾ ਪਾਰਟ 2 ਬਣਾਵਾਂਗੇ। ਲਓ ਵੀ ਸੱਜਣੋ, ਕਹਿੰਦੇ ਜਿਸਕੋ ਢੂੰਡਾ ਗਲੀ ਗਲੀ ਉਹ mata nehra wali ਵੇ ਮਿਲੀ ਹੈ। ਹੋਰ ਗਜਿੰਦਰ ਸ਼ਾਹ, ਕੀ ਹਾਲ ਹੈ?
ਠੀਕ ਹੈ ਸਰ।
ਵਧੀਆ ਹੈ?
ਹਾਂਜੀ।
ਇਹ ਬਾਈ ਦਾ ਤੁਸੀਂ ਪਹਿਲਾਂ ਵੀ ਵਲੌਗ ਵੇਖਿਆ ਹੋਣਾ, YouTube ਤੇ ਆਪਾਂ ਪਾਇਆ ਹੋਇਆ ਕਾਫੀ। ਹਾਂ ਵੀ ਡਹਿ ਪਏ ਜੇ ਬਾਈ, ਦਹਾਂ ਦਹਾਂ ਦੇ ਹੀ ਖਵਾਈ ਇਹਨਾਂ ਨੂੰ, ਜ਼ਿਆਦਾ ਨਾ ਖਵਾਈ ਮੇਰਾ ਭਰਾ। ਲੋ ਵੀ ਕਹਿੰਦੇ ਪਹਿਲਾਂ ਗੋਲਗੱਪੇ ਖਾ ਲਈਏ ਤੇ ਫਿਰ ਉਸ ਤੋਂ ਬਾਅਦ ਚ ਮਿਲਦੇ, ਨਹੀਂ ਤਾਂ ਇਸ ਤੋਂ ਬਾਅਦ ਮਿਲਣੇ ਨਹੀਂ ਗੋਲਗੱਪੇ। ਜਿੱਡੇ ਜਿੱਡੇ ਬੰਦੇ ਲੱਗੇ ਹੋਏ ਆ ਗੋਲਗੱਪੇ ਖਾਣ। ਚਲੋ।
A few moments later.
ਚੱਲ ਵੀ ਸੱਜਣੋ, ਕਹਿੰਦੇ ਆਪਣਾ ਸੱਜਣ ਮਿਲ ਗਿਆ ਕੜੁੱਕੇ ਵਾਲਾ ਵੀਰ, ਆਜੋ।
ਲੋ ਜੀ, ਕੜੁੱਕਾ ਵਿਖਾ ਲੋ, ਕੜੁੱਕਾ ਸਾਡਾ, ਕੜੁੱਕਾ ਏ, ਆਹ ਸਾਡਾ ਭਰਾ ਏ।
ਕਰਨ। ਨਹੀਂ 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 ਨਹੀਂ, ਆਹ ਕੜੁੱਕਾ
ਹੋਰ ਭਰਾ, ਕੀ ਹਾਲ ਏ? ਦੋਵੇਂ ਹੱਥ ਛੱਡ, ਆ ਵੀ ਛੱਡ।
ਵਾਹ।
ਇੱਕ ਆ ਵੀਰ ਅੱਗੇ।
ਉਹ ਛੱਡ ਕੇ ਆ ਫੜ ਲਾ।
ਪਿੱਛੇ।
ਅੱਛਾ ਸਲੀਮ, ਹੋਰ ਸਲੀਮ ਕੀ ਹਾਲ ਚਾਲ ਨੇ? ਸਲੀਮ ਨੇ ਬੀੜੀ ਵੀ ਸਲੀਮ ਬੀੜੀ।
ਤੇ ਆਪਣੇ ਵੀਰ ਇੱਧਰ ਵੀ ਹੈਗੇ ਨੇ,
ਇੱਧਰ ਆਪਣਾ
ਬਹੁਤ ਵਧੀਆ
ਗੁਰਤਾਜ ਕੌਰ।
ਇਹਨਾਂ ਦਾ ਤੁਹਾਨੂੰ ਪਤਾ ਹੀ ਹੈ। ਆਇਆ।
ਇਹਨਾਂ ਦਾ ਕੀ ਪਤਾ ਹੈ?
ਹਾਂ ਜਾਨ, ਕਿਵੇਂ ਦਾ ਲੱਗ ਰਿਹਾ?
ਮੈਂ ਕਹਿੰਦਾ ਵੀ ਫੀਲਿੰਗ ਪੂਰੀ ਔਸਮ ਹੈ, ਦਿਲ ਗਾਰਡਨ ਗਾਰਡਨ ਹੋਏ ਵਾ।
ਗਾਰਡਨ ਗਾਰਡਨ ਹੋ ਰਿਹਾ।
दिल गार्डन गार्डन हो रहा है, बहुत मजा आ रहा है यहाँ पे। क्या लबे सीरी सा लग रहा है, दिल गार्डन गार्डन तो।
ਅੱਛਾ ਲੈ ਵੀ ਜਾਨ, ਅੱਗੇ ਦਿਖਾ ਦਈਏ ਮਾਹੌਲ ਤੁਹਾਨੂੰ ਪੂਰਾ।
ਕਹਿੰਦੇ ਵੀਰ ਆਪਾਂ ਨੂੰ ਟੈਂਟ ਵਾਲੀ ਦੁਕਾਨ ਤੇ ਛੱਡੇਗਾ। ਸਕੂਟਰ ਮਾ ਓਏ, ਕਹਿੰਦੇ ਮੁੰਡਿਆਂ ਨੇ ਓਰੀਜਨਲ, ਨਹੀਂ ਨਹੀਂ, ਓਰੀਜਨਲ ਹਰਨ ਲਾਇਆ ਹੋਇਆ। ਕਿਹੜਾ ਓਰੀਜਨਲ ਹਰਨ ਹੈ ਵੀਰ? ਚਲਾ ਕੇ ਵਿਖਾ ਮੇਰਾ ਭਰਾ। ਵਜਾ ਦੇ ਯਾਰ, ਇੱਕ ਵਾਰੀ ਵਜਾ ਦੇ, ਉਹ ਵਜਾ ਦੇ ਭਰਾ ਬਣ। ਹਾਏ, ਕਹਿੰਦੇ ਓਰੀਜਨਲ ਹਰਨ ਲਾਇਆ ਹੋਇਆ। ਹਾਂ, ਕਹਿੰਦੇ ਨਾ ਵੀ, ਕਹਿੰਦੇ ਓਰੀਜਨਲ ਹਰਨ ਲਾਏ ਨੇ ਮੁੰਡਿਆਂ ਨੇ, ਕੋਈ ਦੂਜਾ ਹਰਨ ਨਹੀਂਗਾ ਇਹ। ਕਿੱਥੇ ਤਾਰੇਗਾ ਜਾਣ? ਹਾਂ, ਖੁੱਲੀ ਜੀ ਤਾਰ। ਲਓ ਵੀ ਸੱਜਣੋ, ਕਹਿੰਦੇ ਸੱਜਣ ਆਪਾਂ ਨੂੰ ਹੁਣ ਤਾਰਨ ਲੱਗਾ। ਚੱਲ ਧੰਨਵਾਦ ਭਾ, ਬੜੀ ਮਿਹਰਬਾਨੀ ਜਾਨ। ਠੀਕ ਹੈ, ਓਕੇ ਕਰਨ ਵੀਰ, ਠੀਕ ਹੈ ਸਲੀਮ ਭਾ। ਚੱਲ ਵੀ ਸੱਜਣੋ, ਹੁਣ ਇੱਥੋਂ ਤੱਕ ਮੁੰਡੇ ਨੇ ਤਾਰ ਦਿੱਤਾ ਆਪਣੀ ਮਰਸੀਡੀਜ਼ ਤੇ। ਤੇ ਇਸ ਤੋਂ ਬਾਅਦ ਹੁਣ ਆਪਾਂ ਸਿੱਧਾ ਤੁਹਾਨੂੰ ਘਰੇ ਜਾ ਕੇ ਮਿਲਦੇ ਆ ਤੇ ਉੱਥੇ ਚੱਲ ਕੇ ਵਲੌਗ ਦੀ ਕਰਦੇ ਆ ਐਂਡਿੰਗ। ਲੋ ਵੀ ਗਾਇਸ, ਹੁਣ ਆਪਾਂ ਪਹੁੰਚ ਚੁੱਕੇ ਆ ਘਰੇ ਤੇ ਹੁਣ ਆਪਾਂ ਕਰਦੇ ਆ ਰੈਸਟ। ਅੱਜ ਯਾਰ ਥੋੜਾ ਜਿਹਾ ਚੱਕਰ ਇਹ ਪੈ ਗਿਆ ਕਿ ਅਭੀ ਦੀ ਤਬੀਅਤ ਥੋੜੀ ਜਿਹੀ ਖਰਾਬ ਹੋ ਗਈ, ਇਸ ਕਰਕੇ ਆਪਾਂ ਛੇਤੀ ਵਲੌਗ ਦੀ ਕਰਤੀ ਐਂਡਿੰਗ। ਤੇ ਕੱਲ ਇਹਦਾ ਪਾਰਟ 2 ਆਏਗਾ। ਇੱਕ ਪਾਰਟ 2 ਆਪਣਾ ਘੈਂਟ ਬਹੁਤ ਹੀ ਜ਼ਿਆਦਾ ਆਪਾਂ ਬਣਾਉਣਾ, ਕਿਉਂਕਿ ਇਹਦੇ ਵਿੱਚ ਆਪਾਂ ਫੂਡ ਵਲੌਗਿੰਗ ਵੀ ਕਰਨੀ ਹੈ, ਉਹਦੇ ਵਿੱਚ ਆਪਾਂ ਝੂਟੇ ਵੀ ਲੈਣੇ ਆ, ਸਭ ਕੁਝ ਕਰਨਾ। ਤੇ ਮਿਲਦੇ ਆ ਆਪਾਂ ਕੱਲ। ਨਾਲੇ ਕੱਲ ਫਿਰੋਜ਼ ਖਾਨ ਵੀ ਆ ਰਹੇ ਨੇ ਖਾਨ ਸਾਹਿਬ, ਤੇ ਕੱਲ ਉਹਨਾਂ ਨੂੰ ਵੀ ਦੇਖਾਂਗੇ, ਜਗਰਾਤਾ ਕੱਲ। ਤੇ ਮਿਲਦੇ ਆ ਆਪਾਂ ਕੱਲ ਵਾਲੇ ਵਲੌਗ 'ਚ।